ਉਹ ਅਸਗਰ ਮੈਨੂੰ ਕਹਿੰਦਾ ਸੀ, ਤੈਨੂੰ ਅਸੀਂ ਆਪਣਾ ਬਣਾ ਕੇ ਛੱਡਾਂਗੇ। ਅੱਜ ਉਹਨਾਂ ਆਪਣੀ ਗੱਲ ਸੱਚ ਕਰ ਦਿੱਤੀ, ਉਹਨਾਂ ਮੈਨੂੰ ਆਪਣਾ ਬਣਾ ਕੇ ਛੱਡ ਦਿੱਤਾ। ਸਮੁੰਦਰਾਂ ਕੋਲ ਬੈਠੇ ਮੈਂ ਸੋਚ ਰਿਹਾ ਸੀ, ਕੌਣ ਜ਼ਿਆਦਾ ਮਜਬੂਰ ਆ, ਇਹ ਕਿਨਾਰਾ ਜੋ ਚੱਲ ਨਹੀਂ ਸਕਦਾ ਜਾਂ ਉਹ ਲਹਿਰਾਂ ਜੋ ਰੁਕ ਨਹੀਂ ਸਕਦੀਆਂ। ਅੱਖਾਂ ਵਿੱਚ ਰਿੜਕੇ ਉਡੀਕਾਂ, ਚੰਦਰੀ ਬੱਚਿਆਂ ਦੇ ਦਰਦਾਂ ਦੀ ਚੀਸਾਂ, ਚੰਦਰੀ ਰਾਹਾਂ ਉੱਤੇ ਫਿਰਦੀ ਹਾਂ ਰੋੜੇ ਚੁਗਦੀ, ਖ਼ੌਰੇ ਕਿਹੜੀ ਲੱਗੀ ਬਦਸੀਸ। ਚੰਦਰੀ ਜਦੋਂ ਦਿਲ ਕਰਦਾ ਦਿਲ ਦੀ ਕਿਤਾਬ ਖੋਲ੍ਹ ਲੈਂਦਾ ਆਂ, ਬੀਤੀ ਜ਼ਿੰਦਗੀ ਦੇ ਕੁਝ ਪੱਲੇ ਫਰੋਲ ਲੈਂਦਾ ਆਂ। ਮੇਰੀ ਯਕੀਨ ਦੀਆਂ ਕਿਸ਼ਤੀਆਂ ਐਵੇਂ ਨੀ ਡੁੱਬੀਆਂ, ਮੈਂ ਅੱਖਾਂ ਸਾਹਮਣੇ ਦੇਖਿਆ ਸੀ ਤੈਨੂੰ ਬੇਵਫ਼ਾ ਹੁੰਦੇ। ਬਦਲੇ ਸੀ ਉਹ ਤੇ ਮੌਸਮ ਸਾਨੂੰ ਕਹਿ ਗਏ, ਚੰਗੇ ਸੀ ਉਹ ਤੇ ਮਾੜੇ ਸਾਨੂੰ ਕਹਿ ਗਏ। ਅਸੀਂ ਤਾਂ ਕੀਤਾ ਸੀ ਹਰ ਪਲ ਉਹਨਾਂ ਨਾਲ ਵਫ਼ਾ, ਨਿਭਾਈ ਖੁਦ ਤੋਂ ਨਾ ਗਈ ਤੇ ਬੇਵਫ਼ਾ ਸਾਨੂੰ ਕਹਿ ਗਏ। ਤੇਰੇ ਧੋਖੇ ਪਿੱਛੇ ਪਿਆਰ ਤੇ ਪਿਆਰ ਪਿੱਛੇ ਸਜ਼ਾ, ਪਾਕ ਮੁਹੱਬਤ ਦੇ ਰਿਸ਼ਤੇ ਤੋਂ ਮੈਨੂੰ ਦੂਰ ਕਰ ਗਏ। ਬੇਰਹਿਮ ਤੇ ਤੇਰੇ ਬੇਬਾਕ ਇਰਾਦੇ ਸੱਜਣਾ। ਕਿਵੇਂ ਕਰਾਂ ਮੈਂ ਖ਼ੁਦ ਨੂੰ ਤੇਰੇ ਪਿਆਰ ਦੇ ਕਾਬਿਲ, ਜਦ ਆਦਤ ਬਦਲੇ ਮੈਂ ਤੇਰੀ ਸ਼ਰਾਰਤ ਬਦਲ ਜਾਂਦੀ ਨੇ। ਬੜੀਆਂ ਬਰੀਕੀਆਂ ਨਾਲ ਤੋੜਿਆ ਉਹਨਾਂ ਹਰ ਕੋਨੇ ਦਿਲ ਦਾ, ਸੱਚ ਕਹਾਂ ਤਾਂ ਉਹਦੇ ਇਹ ਨੂਰ ਲਾ-ਜਵਾਬ ਆ।